ਪਾਗਲ ਥੀ ਏ ਪਾਗਲ ਥੀ ਏ ਪਾਗਲ ਥੀ ਉਹਨਾਂ ਕੋ ਬਚ ਗਏ ਨਹੀਂ ਪਾਗਲ ਥੀ ਉਹ ਕਿ ਹੋਇਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਰੇ ਬੰਦੇ ਮੇਰਾ ਨਾਮ ਜਸਵੀਰ ਸਿੰਘ ਆ ਪਿੰਡ ਮੇਗਾ ਮੇਰਾ ਇੱਥੇ ਮੀਠਾ ਰੋਡ ਤੇ ਮੇਰੀ ਬੇਟੀ ਗਈ ਆ ਉਹਦੀ ਨਾਨ ਦੀ ਅੱਜ ਮੈਰਿਜ ਹੀ ਤੇ ਮੈਂ ਉੱਥੇ ਸਹਣ ਤੇ ਆਇਆ ਤੇ ਮੇਰੀ ਇਹ ਸਹਨਾਈ ਪਹਿਲੇ ਮਾਰ ਇੱਥੇ ਮੀਠਾ ਰੋਡ ਤੇ ਬੰਦੇ ਤੇ ਮੇਰੇ ਦਵਾਈ ਜਵਾਈ ਦੇ ਨਾਲ ਇਹਦਾ ਚਾਚਾ ਸਗਾ ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਿਦਵਾ ਕੇ ਉਹਨਾਂ ਨੂੰ ਪੈਲਸ ਤੋਂ ਬਾਹਰ ਭੇਜਦਾ ਆ ਜਵਾਈ ਮੇਰਾ ਜਿਹੜਾ ਇਹਨਾਂ ਨੂੰ ਮੈਂ ਪੱਲੀ ਸਾਈਡ ਤੇ ਕਰਦਾ ਚਾਚਾ ਇਹਦਾ ਉੱਤੋਂ ਵੀ ਘੁੰਮ ਕੇ ਪੋੜੀਆਂ ਦਾ ਨਹੀਂ ਪਿੱਛੋਂ ਦੀ ਆ ਗਏ ਮੇਰੇ ਇੱਥੋਂ ਜਸਤਾਰ ਖਿੱਚ ਕੇ ਬੜੇ ਯੋਧੇ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਦਾ ਬਾਅਦ ਵਿੱਚ ਮੇਰੇ ਕੋਲ ਜੇ ਨਹੀਂ ਇੱਥੇ ਆਪਣੇ ਸਸ਼ਤਰ ਕੱਢੀਏ ਕਿ ਨਹੀਂ ਉੱਥੇ ਗਲਤ ਹੋਈ ਨਹੀਂ ਆ ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ ਮੈਂ ਕੋਈ ਗੱਲ ਨਹੀਂ ਤੂੰ ਕਰ ਲਈ ਨਾ ਗਲਤੀ ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾ ਕੇ ਉਹਦੇ ਠਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਇਹਦਾ ਨਾਂ ਹੈ ਜੇ ਮੰਗਾ ਬਖਸ਼ੀਰ ਮਸੀ ਕਿਹਦੇ ਨਾਲ ਹੈਗਾ ਜੀ ਦੀ ਭੈਣ ਦਾ ਮੁੰਡਾ ਹੀ ਮੋਹਿਤ ਤੇ ਦੇਖ ਲੈ ਇੱਕ ਆ ਜੇ ਤੁਮਾਂ ਕੋਈ ਹੋਰ ਦੇ ਨਾਲ ਇਹ ਜਸ਼ਨ ਹੈ ਚਾਰ ਬੰਦੇ ਹੋ ਰਹੇ ਹਨ ਬਣਛਾਦੇ ਨਾਲ ਇਹਨਾਂ ਨਾਲ ਹਾਂਜੀ ਝਗੜਾ ਕਰ ਚਲਤ ਹੈ ਝਗੜਾ ਬਬਾਈ ਇਹਨਾਂ ਦੇ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ ਮੇਰੇ ਤੇ ਬੇਨਿਆਜ ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਹੋ ਮੇਰੇ ਬਿਲਕੁਲ ਬੇਨਿਆਜ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਛੁੱਟਦਾ ਪਿੱਛੇ ਤੁਸੀਂ ਝਗੜਾ ਛਿੜਾ ਰਹੇ ਆਂ ਅਹੀਂ ਛਿੜਾ ਰਹੇ ਬਬਾਈ ਬਾਤ ਉਹ ਤੇ ਚਾਹ ਪੁੱਛ ਸਕਦੇ ਜਿਹਨੂੰ ਮਰਜ਼ੀ ਦੀ ਜੇ ਵਾਲੇ ਦੇ ਗੱਲ ਪੈਣ ਲਈ ਉੱਤੇ ਵਿਚਾਰੇ ਦੀ ਉਹਦੇ ਹੱਥੀ ਪਾਈ ਹੋਣ ਦੇ ਅਸੀਂ ਤਾਂ ਕੋਈ ਗੱਲ ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਕੰਪਲੇਂਟ ਬਾਬਾ ਜੀ ਇਥੇ ਦਿਖਾਈ ਦਿੱਤੀ ਆ ਅੱਗੇ ਕਾਰਵਾਈ ਜੋ ਬਣਦੀ ਉਹ ਕਰਨਗੇ ਪੁਲਿਸ ਵੱਲੋਂ ਕੀ ਕੀਤਾ ਗਿਆ ਪੁਲਿਸ ਵੱਲੋਂ ਕਹਿ ਗਿਆ ਜੀ ਅਹੀਂ ਜੋ ਵੀ ਕੋ ਕਾਨੂੰਨੀ ਕਾਰਵਾਈ ਹੋਏਗੀ ਇਹ ਨਾਲ ਪੂਰੀ ਕਰਾਂਗੇ ਇਹਨਾਂ ਦੀ ਠੀਕ ਹੈ ਜੀ ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ਼ ਮਿਲਣਾ ਚਾਹੀਦਾ ਮੇਰੀ ਜਿਹੜੀ ਸਤਾਰ ਲੱਗੀ ਆ ਜੀ ਮੈਨੂੰ ਤਾਂ ਜੇ 40 ਦਿਨ ਵੀ ਨੂੰ ਇਹ ਪਾਣਾ ਪਾਇ ਦੇਣ ਉਹ ਇਹ ਬੰਦੇ ਨੂੰ ਇੰਨੀ ਮੱਤ ਹੋਣੀ ਚਾਹੀਦੀ ਜਿਨੂੰ ਪਤਾ ਲੱਗ ਜਾਏ ਕੀਤਾ ਕੀ ਇਹਨੇ ਸੱਗੀ ਦੇ ਨਾਲ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਹ ਵਾਹਿਗੁਰਜੀ ਕੀ ਫਤਿਹ ਮੇਰਾ ਨਾਮ ਹਰਦੀਪ ਸਿੰਘ ਆ ਜੀ ਜੋ ਤੋ ਹੋਇਆ ਕਿ ਜਿਸੀ ਜਿ세 ਆਪਣੀ ਮੇਰੀ ਸਿਸਟਰ ਦੀ ਨਨਾਨ ਦੀ ਮੈਰੇ ਸੀਗੀ ਉੱਥੇ ਆਈ ਸੀਗੇ ਉੱਥੇ ਚਲੋ ਡੀਜੇ ਵਾਲਾ ਥੋੜਾ ਬਹੁਤ ਝਗੜਾ ਝੁਗੜਾ ਹੋਆ ਉਹਨਾਂ ਨੇ ਦੋਨਾਂ ਦਾ ਸ਼ਰਾਬ दारू ਵਗੈਰਾ ਪੀਤੀ ਸੀਗੀ ਮੰਗਾਮ ਮੰਗਾਮ ਸੀ ਸੀਗਾ ਨਾਲ ਉਹਦਾ ਬੇਟਾ ਪ੍ਰਿੰਸ ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ ਠੀਕ ਹੈ ਜੀ ਅਸੀਂ ਲੜਾਈ ਛਡਵਾਈ ਹੈ ਅਸੀਂ ਲੜਾਈ ਛਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ ਬਾਦਸਾਈਦੋ ਆਕਾਸ਼ ਹੈ ਨਹੀਂ ਪਹਿਲੇ ਇਸ ਵਿੱਚ ਮੇਰੇ ਫਾਦਰ ਸਾਹਿਬ ਜੀ ਵੀ ਪਾਗਲ ਲਈ ਹੈ ਜੋ ਸਾਨੂੰ ਗੁਰੂ ਗੋਬੀ ਸਿੰਘ ਜੀ ਨੇ ਦਾਤ ਬਖਸ਼ੀ ਹੈ ਠੀਕ ਹੈ ਜੀ ਪਾਗਲ ਲਈ ਹੈ ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰਦੇ ਤੇ ਅਸੀਂ ਗਲਤਾਂ ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ ਜੇ ਉਹਨਾਂ ਦੇ ਵੱਜ ਜਾਂਦੇ ਅਸੀਂ ਤਾਂ ਵੀ ਗਲਤ ਹੋਣਾ ਸੀਗਾ ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵਾਦੋ ਵਾਦ ਕਾਨੂੰਨੀ ਕਾਰਵਾਈ ਬੰਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿਹਾ ਗਿਆ ਵੀ ਉਹਨਾਂ ਦੀ ਪਾਗਲ ਅੱਥੀ ਹੈ ਉਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਦਰਖਾਸਤ ਲੈ ਲਈ ਹੈ ਡਿਊਟੀ ਅਫਸਰ ਨੇ ਜੋ ਬੰਦੀ ਕਾਰਵਾਈ ਕੰਮ ਵਿੱਚ ਲੈਂਦੀ ਹੋਵੇ ਜੀ ਜੋ ਵੀ ਵੈਰੀਫਾਈ ਕਰਕੇ ਨਾ ਸਾਰੀ